ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਬੱਚੇ ਤੁਸੀਂ ਇਹ ਗੱਲਾਂ ਕੀਤੀਆਂ ਨੇ, ਸਭ ਸੱਚ ਨੇ, ਪਰ ਜਦੋਂ ਆਪਾਂ ਕਿਸੇ ਦਾ ਇੰਨਾ ਕਰਜ਼ਾ ਦੇਣਾ ਹੋਵੇ ਤੇ ਸਾਡੇ ਕੋਲ ਜ਼ਮੀਨ ਵੀ ਘੱਟ ਹੋਵੇ ਤੇ ਰੋਜ਼ ਪੈਸੇ ਲੈਣ ਵਾਲੇ ਸਾਡੇ ਘਰ ਆਉਂਦੇ ਹੋਣ, ਫਿਰ ਇਹ ਗੱਲਾਂ ਕੰਮ ਨਹੀਂ ਆਉਂਦੀਆਂ ਹੈਗੀਆਂ। ਦੀ ਜ਼ਿੰਦਗੀ ਦੇ ਵਿੱਚ ਜਦੋਂ ਤੱਕ ਆਪਣੇ ਤੇ ਬੀਤੀ ਨਾ ਹੋਵੇ ਨਾ, ਉਨੀ ਦੇਰ ਆਪਾਂ ਜਿਹੜਾ ਹੈਗਾ ਇਹ ਕਹਿ ਨਹੀਂ ਸਕਦੇ ਹੈਗੇ ਵੀ ਇਹ ਗੱਲ ਇੱਦਾਂ ਨਹੀਂ ਤੇ ਇੱਦਾਂ ਇਹਦਾ ਸੋਲਿਊਸ਼ਨ ਨਿਕਲੇਗਾ, ਐਵੇਂ ਨਹੀਂ ਤੇ ਐਵੇਂ ਇਹਦਾ ਸੋਲਿਊਸ਼ਨ ਨਿਕਲੇਗਾ। ਸੋ ਜ਼ਿੰਦਗੀ ਨੂੰ ਹੰਢਾਉਣਾ ਬੜਾ ਜ਼ਰੂਰੀ ਹੁੰਦਾ ਹੈ ਪਹਿਲਾਂ। ਮੈਂ ਬੜੀ ਵਾਰੀ ਕੋਸ਼ਿਸ਼ ਕੀਤੀ ਉਦੋਂ ਬਾਅਦ ਕਿ ਮੈਂ ਇੱਕ ਸਬਕ ਇਹਦੇ ਤੇ ਵੀ ਬਣਾਵਾਂ, ਪਰ ਮੇਰੇ ਤੋਂ ਹੋਇਆ ਨਹੀਂ ਹੈਗਾ, ਕਿਉਂਕਿ ਮੈਂ ਹਾਲੇ ਉਹ ਜ਼ਿੰਦਗੀ ਦੇ ਵਿੱਚ ਅਪਣਾਇਆ ਨਹੀਂ ਹੈਗਾ। ਹਾਲੇ ਮੈਂ ਆਪਣੇ ਆਪ ਨੂੰ ਕਹਿ ਨਹੀਂ ਸਕਦੀ ਹੈਗੀ ਕਿ ਮੈਂ ਬਹੁਤ ਵਧੀਆ ਪੈਰੈਂਟਿੰਗ ਕਰ ਰਹੀ ਹਾਂ, ਹਨਾ। ਤੇ ਜਿੰਨੀ ਦੇਰ ਉਹ ਜ਼ਿੰਦਗੀ ਦੇ ਵਿੱਚ ਅਪਣਾਇਆ ਨਾ ਜਾਵੇ, ਉਨੀ ਦੇਰ ਮੇਰੇ ਤੋਂ ਬੋਲਿਆ ਨਹੀਂ ਜਾਂਦਾ ਹੈਗਾ। ਤੋ ਜਿੰਨ ਕਰਾਂਗਾ, ਉਹ ਸਿਰਫ ਤੁਹਾਡੇ ਦਿਮਾਗ ਦੇ ਵਿੱਚ ਗੱਲਾਂ ਚੱਲਣ ਡਈਆਂ ਨੇ, ਬਟ ਐਕਚੁਅਲ ਦੇ ਵਿੱਚ ਤੁਸੀਂ ਕੁਝ ਵੀ ਪ੍ਰੈਕਟਿਸ ਨਹੀਂ ਕਰਦੇ ਪਏ ਹੈਗੇ, ਤਾਂ ਉਹਨੇ ਕੋਈ ਸੋਲਿਊਸ਼ਨ ਨਹੀਂ ਲੈ ਕੇ ਆਉਣਾ ਹੈਗਾ। ਹਾਂ, ਮੈਂ ਇਹ ਗੱਲ ਕਹਿੰਦੀ ਹਾਂ ਕਿ ਕਹਿੰਦੇ ਮਾੜਾ ਸਮਾਂ ਆਇਆ ਹੀ ਕਾਹਦਾ ਜੇ ਉਹਦੇ ਤੋਂ ਅਸੀਂ ਕੁਝ ਸਿੱਖਿਆ ਹੀ ਨਾ। ਸੋ ਮੈਨੂੰ ਮਾੜੇ ਸਮੇਂ ਨੇ ਬਹੁਤ ਕੁਝ ਸਿਖਾਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਬਕ ਜ਼ਿੰਦਗੀ ਦੇ ਅੰਮ੍ਰਿਤ ਦੇ ਨਾਲ ਦਿਨ 39ਵਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਦਾ ਆਪਣਾ ਜਿਹੜਾ ਸਬਕ ਹੈਗਾ, ਉਹ ਦਿਨ 35ਵੇਂ ਦੇ ਸਬਕ ਦੇ ਨਾਲ ਹੀ ਕੁਝ ਰਿਲੇਟਡ ਹੈਗਾ। ਜੇ ਹਾਲੇ ਤੱਕ ਤੁਸੀਂ ਉਹ ਨਹੀਂ ਵੇਖਿਆ ਹੈਗਾ ਤੇ ਪਹਿਲਾਂ ਪਲੀਜ਼ ਜਾ ਕੇ ਉਹਨੂੰ ਵੇਖ ਲਵੋ, ਨਹੀਂ ਤਾਂ ਤੁਹਾਨੂੰ ਅਧੂਰੀ ਜਾਣਕਾਰੀ ਲੱਗੇਗੀ ਇਹ। ਸੋ ਉਹਦੇ 'ਚ ਮੈਂ ਗੱਲ ਕੀਤੀ ਸੀਗੀ ਕਿ ਜਦੋਂ ਆਪਾਂ ਮੁਸੀਬਤਾਂ ਦੇ ਨਾਲ ਆਮ ਹੀ ਘਿਰ ਜਾਂਦੇ ਹੁੰਨੇ ਆ ਨਾ ਜ਼ਿੰਦਗੀ ਦੇ ਵਿੱਚ, ਤੇ ਆਪਾਂ ਜ਼ਿੰਦਗੀ ਨੂੰ ਕਹਿ ਦਿੰਦੇ ਹੁੰਦੇ ਆ, ਹੁਣ ਬਸ ਮੇਰੀ ਜ਼ਿੰਦਗੀ ਤੋਂ ਬਸ ਹੋ ਗਈ, ਬਸ ਇਹ ਤੋਂ ਵੱਧ ਹੋਰ ਨਹੀਂ। ਤੇ ਆਪਾਂ ਜ਼ਿੰਦਗੀ ਵਿੱਚ ਮੈਂ ਕਿਹਾ ਸੀ ਕਿ ਮੁਸੀਬਤਾਂ ਨੂੰ ਛੋਟਾ ਸਮਝਣਾ ਸ਼ੁਰੂ ਕਰ ਦਈਏ, ਮੁਸੀਬਤਾਂ ਨਾਲ ਲੜਨਾ ਤੇ ਸਿੱਖ ਲਈਏ, ਪਰ ਉਹਨਾਂ ਨੂੰ ਤਵੱਜੋ ਦੇਣੀ ਘੱਟ ਕਰ ਦਈਏ। ਤੇ ਹੇਠਾਂ ਇੱਕ ਬਾਈ ਜੀ ਨੇ ਕਮੈਂਟ ਕੀਤਾ ਸੀਗਾ, ਕਹਿੰਦੇ ਕਿ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਬੱਚੇ ਤੁਸੀਂ ਇਹ ਗੱਲਾਂ ਕੀਤੀਆਂ ਨੇ, ਸਭ ਸੱਚ ਨੇ, ਪਰ ਜਦੋਂ ਆਪਾਂ ਕਿਸੇ ਦਾ ਇੰਨਾ ਕਰਜ਼ਾ ਦੇਣਾ ਹੋਵੇ ਤੇ ਸਾਡੇ ਕੋਲ ਜ਼ਮੀਨ ਵੀ ਘੱਟ ਹੋਵੇ ਤੇ ਰੋਜ਼ ਪੈਸੇ ਲੈਣ ਵਾਲੇ ਸਾਡੇ ਘਰ ਆਉਂਦੇ ਹੋਣ, ਫਿਰ ਇਹ ਗੱਲਾਂ ਕੰਮ ਨਹੀਂ ਆਉਂਦੀਆਂ ਹੈਗੀਆਂ। ਤੇ ਮੈਂ ਉਸ ਗੱਲ ਦੇ ਜਵਾਬ ਦੇ ਵਿੱਚ ਉਹਨਾਂ ਨੂੰ ਦੇ ਵੀ ਦਿੱਤਾ ਸੀਗਾ ਜਵਾਬ ਵੀ, ਤੇ ਉਮੀਦ ਕਰਦੀ ਹਾਂ ਕਿ ਉਹਨਾਂ ਨੂੰ ਹੌਸਲਾ ਮਿਲਿਆ ਹੋਏਗਾ। ਮੈਂ ਉਹਨਾਂ ਦੀ ਗੱਲ ਦੇ ਨਾਲ ਪੂਰੀ ਸਹਿਮਤ ਹਾਂ, ਕਿਉਂਕਿ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਗੱਲਾਂ ਨਾਲ ਨਹੀਂ ਬਣਦੀ ਹੁੰਦੀ। ਜ਼ਿੰਦਗੀ ਦੇ ਵਿੱਚ ਜਦੋਂ ਤੱਕ ਆਪਣੇ ਤੇ ਬੀਤੀ ਨਾ ਹੋਵੇ ਨਾ, ਉਨੀ ਦੇਰ ਆਪਾਂ ਜਿਹੜਾ ਹੈਗਾ ਇਹ ਕਹਿ ਨਹੀਂ ਸਕਦੇ ਹੈਗੇ ਵੀ ਇਹ ਗੱਲ ਇੱਦਾਂ ਨਹੀਂ ਤੇ ਇੱਦਾਂ ਇਹਦਾ ਸੋਲਿਊਸ਼ਨ ਨਿਕਲੇਗਾ, ਐਵੇਂ ਨਹੀਂ ਤੇ ਐਵੇਂ ਇਹਦਾ ਸੋਲਿਊਸ਼ਨ ਨਿਕਲੇਗਾ। ਸੋ ਜ਼ਿੰਦਗੀ ਨੂੰ ਹੰਢਾਉਣਾ ਬੜਾ ਜ਼ਰੂਰੀ ਹੁੰਦਾ ਹੈ ਪਹਿਲਾਂ। ਸੋ ਮੈਂ ਇੱਥੇ ਐਡ ਕਰਨਾ ਚਾਹੁੰਦੀ ਹਾਂ ਕਿ ਜੋ ਵੀ ਮੈਂ ਗੱਲਾਂ ਹੁਣ ਤੱਕ ਤੁਹਾਡੇ ਨਾਲ ਕੀਤੀਆਂ ਨੇ, ਮੈਂ ਉਹ ਆਪਣੀ ਜ਼ਿੰਦਗੀ 'ਚ ਅਬਜ਼ਰਵ ਕੀਤੀਆਂ ਨੇ ਜਾਂ ਆਪਣੇ ਆਲੇ ਦੁਆਲੇ ਅਬਜ਼ਰਵ ਕੀਤੀਆਂ ਨੇ। ਮੈਂ ਉਹੀ ਗੱਲਾਂ ਸਿਰਫ ਸਬਕ ਜ਼ਿੰਦਗੀ ਦੇ ਵਿੱਚ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਨੂੰ ਇਹ ਕਹਿ ਲਓ ਕਿ ਕਿਤਾਬਾਂ ਪੜ੍ਹਨ ਦਾ ਸ਼ੌਂਕ ਤੇ ਹੈ ਵੇ, ਪਰ ਕਿਤਾਬਾਂ ਪੜ੍ਹ ਕੇ ਜਿਹੜੇ ਮੈਂ ਸਬਕ ਸਿੱਖੇ ਹੁੰਦੇ ਨੇ, ਜਿੰਨੀ ਦੇਰ ਉਹ ਜ਼ਿੰਦਗੀ 'ਚ ਅਪਣਾਏ ਨਾ ਜਾਣ, ਉਨੀ ਦੇਰ ਮੇਰੇ ਤੋਂ ਉਹਨਾਂ ਤੇ ਬੋਲਿਆ ਨਹੀਂ ਜਾਂਦਾ ਹੈਗਾ। ਮੈਂ ਨਾ I think parenting ਦੀ ਕਿਤਾਬ ਸੀਗੀ ਕਿ ਕਿੱਦਾਂ ਆਪਾਂ ਡਾਟਰਸ ਨੂੰ ਰੇਜ਼ ਕਰ ਸਕਦੇ ਹਾਂ ਆਪਣੇ ਪੈਰੈਂਟਸ ਹੋਣ ਦੇ ਨਾਤੇ, ਤਾਂ ਉਹ ਕਿਤਾਬ ਮੈਂ ਸਬਕ ਜ਼ਿੰਦਗੀ ਦੇ ਸ਼ੁਰੂ ਕਰਨ ਤੋਂ ਕੋਈ ਹਫ਼ਤਾ ਕੁ ਪਹਿਲਾਂ ਪੜ੍ਹੀ ਸੀਗੀ ਤੇ ਮੈਨੂੰ ਬਹੁਤ ਸੋਹਣੀ ਕਿਤਾਬ ਲੱਗੀ ਸੀ। ਪਰ ਮੈਂ ਬੜੀ ਵਾਰੀ ਕੋਸ਼ਿਸ਼ ਕੀਤੀ ਉਦੋਂ ਬਾਅਦ ਕਿ ਮੈਂ ਇੱਕ ਸਬਕ ਇਹਦੇ ਤੇ ਵੀ ਬਣਾਵਾਂ, ਪਰ ਮੇਰੇ ਤੋਂ ਹੋਇਆ ਨਹੀਂ ਹੈਗਾ, ਕਿਉਂਕਿ ਮੈਂ ਹਾਲੇ ਉਹ ਜ਼ਿੰਦਗੀ ਦੇ ਵਿੱਚ ਅਪਣਾਇਆ ਨਹੀਂ ਹੈਗਾ। ਹਾਲੇ ਮੈਂ ਆਪਣੇ ਆਪ ਨੂੰ ਕਹਿ ਨਹੀਂ ਸਕਦੀ ਹੈਗੀ ਕਿ ਮੈਂ ਬਹੁਤ ਵਧੀਆ ਪੈਰੈਂਟਿੰਗ ਕਰ ਰਹੀ ਹਾਂ, ਹਨਾ। ਤੇ ਜਿੰਨੀ ਦੇਰ ਉਹ ਜ਼ਿੰਦਗੀ ਦੇ ਵਿੱਚ ਅਪਣਾਇਆ ਨਾ ਜਾਵੇ, ਉਨੀ ਦੇਰ ਮੇਰੇ ਤੋਂ ਬੋਲਿਆ ਨਹੀਂ ਜਾਂਦਾ ਹੈਗਾ। ਤੋ ਜਿੰਨੀਆਂ ਵੀ ਸਮੱਸਿਆਵਾਂ ਦੇ ਉੱਪਰ ਮੈਂ ਗੱਲ ਕੀਤੀ ਹੈਗੀ ਹੈ ਜਾਂ ਜੋ ਜੋ ਮੈਂ ਅਬਜ਼ਰਵ ਕੀਤਾ ਹੈਗਾ ਏ, ਮੈਂ ਉਹ ਆਪ ਹੰਢਾਈਆਂ ਹੋਈਆਂ ਨੇ। ਤੇ ਜਿਹੜੀ ਬਾਈ ਜੀ ਨੇ ਗੱਲ ਕੀਤੀ ਕਿ ਕਰਜ਼ੇ ਵਾਲੀ, ਜ਼ਮੀਨ ਵਾਲੀ, ਉਹ ਚੀਜ਼ਾਂ ਵੀ ਮੈਂ ਆਪਣੇ ਆਪ ਤੇ ਆਪ ਹੰਢਾਈਆਂ ਹੋਈਆਂ ਨੇ, ਆਪਣੀ ਜ਼ਿੰਦਗੀ ਦੇ ਵਿੱਚ ਮੈਂ ਵੇਖਿਆ ਹੋਇਆ ਇਹਨਾਂ ਚੀਜ਼ਾਂ ਨੂੰ। ਸੋ ਇਹ ਜਿਹੀਆਂ ਜਿਹੜੀਆਂ ਸਮੱਸਿਆਵਾਂ ਨੇ ਨਾ, ਜਦੋਂ ਆਪਾਂ ਕਹਿ ਦਿੰਦੇ ਹਾਂ ਕਿ ਵੱਡੀਆਂ ਸਮੱਸਿਆਵਾਂ ਨੇ, ਮੈਂ ਮੰਨਦੀ ਹਾਂ ਬਹੁਤ ਵੱਡੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਨੂੰ ਦਿਨ ਰਾਤ ਸੌਣ ਨਹੀਂ ਦਿੰਦੀਆਂ ਹੈਗੀਆਂ, ਪਰ ਇਹਨਾਂ ਦਾ ਹੱਲ ਜਿਹੜਾ ਹੈਗਾ ਇਹਨਾਂ ਮਿਹਨਤ ਨੇ ਹੀ ਕੱਢਣਾ। ਆਪਣੇ ਰਿਸੋਰਸਿਸ ਨੂੰ ਜੇ ਤੁਸੀਂ ਵਧਾਓਗੇ ਤਾਂ ਹੀ ਤੁਸੀਂ ਇਹਨਾਂ ਸਮੱਸਿਆਵਾਂ ਤੋਂ ਬਾਹਰ ਨਿਕਲ ਪਾਓਗੇ। ਨਹੀਂ ਤੇ ਜੇ ਤੁਸੀਂ ਸਿਰਫ ਇਹੀ ਸੋਚੀ ਜਾਓ ਕਿ ਮੈਂ ਕਿਵੇਂ ਕਰਾਂਗਾ, ਕਿਵੇਂ ਕਰਾਂਗਾ, ਉਹ ਸਿਰਫ ਤੁਹਾਡੇ ਦਿਮਾਗ ਦੇ ਵਿੱਚ ਗੱਲਾਂ ਚੱਲਣ ਡਈਆਂ ਨੇ, ਬਟ ਐਕਚੁਅਲ ਦੇ ਵਿੱਚ ਤੁਸੀਂ ਕੁਝ ਵੀ ਪ੍ਰੈਕਟਿਸ ਨਹੀਂ ਕਰਦੇ ਪਏ ਹੈਗੇ, ਤਾਂ ਉਹਨੇ ਕੋਈ ਸੋਲਿਊਸ਼ਨ ਨਹੀਂ ਲੈ ਕੇ ਆਉਣਾ ਹੈਗਾ। ਹਾਂ, ਮੈਂ ਇਹ ਗੱਲ ਕਹਿੰਦੀ ਹਾਂ ਕਿ ਜਦੋਂ ਮੇਰੇ ਉੱਪਰ ਇਹ ਸਿਚੁਏਸ਼ਨ ਸੀਗੀ ਤਾਂ ਮੈਂ ਟੈਨਸ਼ਨ ਬਹੁਤ ਲਈ ਏ। ਟੈਨਸ਼ਨ ਦੇ ਨਾਲ ਮੈਂ ਆਪਣੀ ਉਹ ਜ਼ਿੰਦਗੀ ਦੇ ਵਰਕੇ ਕੋਰੇ ਹੀ ਛੱਡ ਤੇ, ਮਿਹਨਤ ਵੀ ਬਹੁਤ ਕੀਤੀ ਏ, ਮੁਸ਼ਕਿਲ ਨਾਲ ਜ਼ਿੰਦਗੀ ਲੀਹ ਦੇ ਉੱਤੇ ਪਾਈ ਏ। ਸੋ ਉਹ ਵਰਕੇ ਜਿਹੜੇ ਹੈਗੇ ਨੇ ਉਹ ਕੋਰੇ ਹੀ ਰਹਿ ਗਏ ਨੇ ਜ਼ਿੰਦਗੀ ਦੇ ਜਿਹੜੇ ਵਰਕੇ ਸੀਗੇ, ਕਿਉਂਕਿ ਮੈਂ ਉਸ ਵਕਤ ਮਿਹਨਤ ਵਿੱਚ ਜੁਟ ਗਈ, ਟੈਨਸ਼ਨ ਨੇ ਦਿਮਾਗ ਖਰਾਬ ਕਰ ਰੱਖਿਆ ਸੀਗਾ, ਪਰ ਉਹਨਾਂ ਦੇ ਉੱਪਰ ਮੈਂ ਕੋਈ ਜ਼ਿੰਦਗੀ ਦੇ ਫੁੱਲ ਨਹੀਂ ਵਾਹ ਸਕੀ ਹੈਗੀ। ਸੋ ਜ਼ਿੰਦਗੀ ਨੂੰ ਇੰਜੋਏ ਕਰਨਾ ਵੀ ਜ਼ਰੂਰੀ ਹੁੰਦਾ ਹੈ। ਮੁਸੀਬਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕੋਈ ਵੱਡੀ ਮੁਸੀਬਤ ਹੁੰਦੀ, ਕੋਈ ਛੋਟੀ ਮੁਸੀਬਤ ਹੁੰਦੀ ਏ, ਪਰ ਜ਼ਿੰਦਗੀ ਨੂੰ ਜਿਉਣਾ ਵੀ ਨਾਲ ਨਾਲ ਜ਼ਰੂਰੀ ਹੈ, ਕਿਉਂਕਿ ਇਹ ਜ਼ਿੰਦਗੀ ਇੱਕੋ ਵਾਰੀ ਮਿਲੀ ਹੈਗੀ ਏ। ਜਦੋਂ ਸਮਾਂ ਲੰਘ ਜਾਂਦਾ ਨਾ ਮੁਸੀਬਤ ਵਾਲਾ, ਤੇ ਫਿਰ ਆਪਾਂ ਨੂੰ ਇੱਕ ਵਾਰੀ ਸੁੱਖ ਦਾ ਸਾਹ ਤੇ ਜ਼ਰੂਰ ਆਉਂਦਾ, ਪਰ ਮੈਂ ਪਿਛਲੇ ਸਬਕ 'ਚ ਵੀ ਗੱਲ ਕੀਤੀ ਸੀਗੀ ਕਿ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਦੀ ਜਿਹੜੀ ਲੜੀ ਹੈ ਨਾ, ਉਹ ਕਦੀ ਖਤਮ ਨਹੀਂ ਹੁੰਦੀ ਹੈਗੀ, ਤੇ ਜਿੱਦਣ ਇਹ ਖਤਮ ਹੋ ਜਾਏ, ਇਹਦਾ ਮਤਲਬ ਜ਼ਿੰਦਗੀ ਖਤਮ ਹੋ ਗਈ। ਸੋ ਇਹਨਾਂ ਮੁਸੀਬਤਾਂ ਨੇ ਤੁਹਾਡੇ ਵੱਲ ਆਉਂਦੇ ਹੀ ਰਹਿਣਾ ਹੈਗਾ, ਤੁਹਾਨੂੰ ਸਿਰਫ ਲੜਨਾ ਆਉਣਾ ਚਾਹੀਦਾ ਇਹਨਾਂ ਮੁਸੀਬਤਾਂ ਦੇ ਨਾਲ। ਤੇ ਜਦੋਂ ਆਪਾਂ ਗੱਲਾਂ ਕਰਦੇ ਹੈਗੇ ਆ ਨਾ, ਤਾਂ ਉਸ ਜਿਹੜੇ ਸਬਕ ਨੇ ਉਹ ਆਟੋਮੈਟਿਕਲੀ ਤਾਂ ਹੀ ਨਿਕਲ ਕੇ ਆਉਂਦੇ ਨੇ, ਆਪ ਮੁਹਾਰੇ ਉਹ ਗੱਲਾਂ ਆਪ ਹੀ ਨਿਕਲ ਕੇ ਆਉਂਦੀਆਂ ਨੇ ਜਦੋਂ ਸਾਡੇ ਨਾਲ ਵਿਚਰੀਆਂ ਹੁੰਦੀਆਂ ਨੇ, ਸਾਡੇ ਦਿਮਾਗ ਦੇ ਚੇਤੇ ਵਿੱਚ ਕਿਧਰੇ ਨਾ ਕਿਧਰੇ ਹੁੰਦੀਆਂ ਨੇ। ਹੁਣ ਤੁਸੀਂ ਮੈਨੂੰ ਪੈਰੈਂਟਿੰਗ ਦੀ ਗੱਲ ਕਰੋ, ਮੈਂ ਕਿਤਾਬ ਪੜ੍ਹੀ ਨੂੰ ਕੋਈ ਬਾਹਲਾ ਚਿਰ ਤੇ ਹੋਇਆ ਨਹੀਂਗਾ, ਪਰ ਮੰਨੋ ਕਿ ਮੈਨੂੰ ਅਜੇ ਉਹਦੀ ਇੱਕ ਵੀ ਲਾਈਨ ਦਿਮਾਗ 'ਚ ਚੇਤੇ ਨਹੀਂ ਹੈਗੀ, ਕਿਉਂਕਿ ਮੈਂ ਉਹ ਚੀਜ਼ ਨੂੰ ਦਿਮਾਗ ਦੇ ਵਿੱਚ ਅਜੇ ਐਡ ਨਹੀਂ ਕੀਤਾ ਹੈਗਾ ਜਾਂ ਹਾਲੇ ਤੱਕ ਮੈਂ ਉਹਦੇ ਤੇ ਕੰਮ ਨਹੀਂ ਸ਼ੁਰੂ ਕੀਤਾ ਹੈਗਾ। ਸੋ ਉਹ ਚੀਜ਼ਾਂ, ਮੈਂ ਕਿਤਾਬਾਂ ਪੜ੍ਹਨ ਨੂੰ ਮਾੜੀ ਗੱਲ ਨਹੀਂ ਸਮਝਦੀ ਹੈਗੀ, ਪਰ ਕਿਤਾਬਾਂ ਪੜ੍ਹ ਕੇ ਉਹਨੂੰ ਜ਼ਿੰਦਗੀ ਦੇ ਵਿੱਚ ਅਪਣਾ ਕੇ ਤਾਂ ਹੀ ਕੋਈ ਫਾਇਦਾ ਹੁੰਦਾ ਹੈ। ਉਂਝ ਕਿਤਾਬਾਂ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਉਂਝ ਗੱਲਾਂ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਜਿੰਨੀ ਦੇਰ ਤੁਸੀਂ ਆਪ ਤਨ ਤੇ ਨਾ ਹੰਢਾਈਆਂ ਹੋਣ। ਸੋ ਮੈਂ ਆਪਣੇ ਆਪ ਨੂੰ ਕੋਈ ਬਾਹਲੀ ਵੱਡੀ ਸਪੀਕਰ ਵੀ ਨਹੀਂ ਕਹਿੰਦੀ ਹੈਗੀ, ਕਿਉਂਕਿ ਮੈਂ ਆਪ ਅਜੇ ਜ਼ਿੰਦਗੀ ਸਿੱਖਦੀ ਪਈ ਹਾਂ।
ਸੋ ਜ਼ਿੰਦਗੀ ਨੂੰ ਸਿੱਖਣ ਨੂੰ ਹੀ ਮੈਂ ਜ਼ਿੰਦਗੀ ਕਹਿੰਦੀ ਪਈ ਹਾਂ ਤੇ ਇਹੀ ਸਾਰੀ ਉਮਰ ਜਿਹੜੀ ਹੈਗੀ ਉਹ ਜ਼ਿੰਦਗੀ ਨੂੰ ਸਿੱਖਣ ਦੇ ਵਿੱਚ ਜਿਹੜੀ ਉਹ ਲੰਘ ਜਾਣੀ ਹੈ। ਸੋ ਇੱਕ ਵਾਰੀ ਮੇਰੇ ਵਿਊਅਰ ਨੇ ਜਿਹੜੇ, ਤੇ ਉਹ ਸਾਡੇ ਘਰਾਂ ਚੋਂ ਹੀ ਨੇ, ਤੇ ਉਹ ਮੈਨੂੰ ਦੀਦੀ ਕਹਿੰਦੇ ਕਿ ਭਾਬੀ ਜੀ, ਤੁਸੀਂ ਨਾ ਕਿਤਾਬਾਂ ਵੀ ਪੜ੍ਹਿਆ ਕਰੋ, ਨਹੀਂ ਤੇ ਜਿਵੇਂ ਤੁਸੀਂ ਆਹ ਲੜੀ ਸ਼ੁਰੂ ਕੀਤੀ ਹੈ ਸਬਕ ਜ਼ਿੰਦਗੀ ਦੇ, ਤੇ ਇੱਕ ਟਾਈਮ ਐਸਾ ਆਏਗਾ ਜਦੋਂ ਤੁਹਾਡੇ ਕੋਲ ਮਤਲਬ ਟੌਪਿਕ ਨਹੀਂ ਹੋਏਗਾ ਡਿਸਕਸ਼ਨ ਦਾ ਜਾਂ ਕੁਛ ਵੀ ਇੱਦਾਂ ਦਾ, ਹਨਾ। ਮੈਂ ਉਹਨਾਂ ਦੀ ਗੱਲ ਨਾਲ ਵੀ ਸਹਿਮਤ ਹਾਂ ਕਿ ਸਬਕ ਪੜ੍ਹਨੇ ਬਹੁਤ ਜ਼ਰੂਰੀ ਨੇ, ਜੇ ਸਬਕ ਬੋਲਣੇ ਜ਼ਰੂਰੀ ਨੇ। ਤੇ ਮੈਂ ਕਿਹਾ ਵੀ ਹਾਲੇ ਨਾ ਮੈਨੂੰ ਇੰਨਾ ਸਮਾਂ ਨਹੀਂ ਮਿਲਦਾ ਪਿਆ ਹੈਗਾ ਕਿ ਮੈਂ ਕਿਤਾਬਾਂ ਵੱਲ ਆਪਣਾ ਰੁਝਾਨ ਥੋੜ੍ਹਾ ਵਧਾ ਸਕਾਂ। ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਮਹੀਨੇ 'ਚ ਘੱਟੋ ਘੱਟ ਇੱਕ ਜਿਹੜੀ ਹੈਗੀ ਏ ਕੋਈ ਇਹੋ ਜਿਹਾ ਲਿਟਰੇਚਰ ਆਰਟੀਕਲ ਜਿਹੜਾ ਹੈਗਾ ਕੁਛ ਪੜ੍ਹ ਲਵਾਂ, ਹਨਾ। ਪਰ ਮੇਰੇ ਤੋਂ ਹਜੇ ਨਹੀਂ ਪੜ੍ਹਿਆ ਜਾਂਦਾ ਪਿਆ ਹੈਗਾ ਇੰਨਾ, ਮੈਂ ਇਸ ਗੱਲ ਨਾਲ ਪੂਰੀ ਸਹਿਮਤ ਹਾਂ। ਤੇ ਪਰ ਮੈਂ ਜੇ ਇਹ ਕਹਾਂ ਕਿ ਜ਼ਿੰਦਗੀ ਦੇ ਸਬਕ ਮੁੱਕ ਜਾਣਗੇ, ਨਹੀਂ, ਜੇ ਜ਼ਿੰਦਗੀ ਚੱਲਦੀ ਪਈ ਹੈ ਨਾ ਤਾਂ ਜ਼ਿੰਦਗੀ ਦੇ ਸਬਕ ਕਦੀ ਨਹੀਂ ਮੁੱਕਣ ਵਾਲੇ ਹੈਗੇ। ਜ਼ਿੰਦਗੀ ਰੋਜ਼ ਸਾਨੂੰ ਨਵੇਂ-ਨਵੇਂ ਸਬਕ ਸਿਖਾਉਂਦੀ ਹੈਗੀ ਏ। ਸੋ ਜ਼ਿੰਦਗੀ ਦੇ ਸਬਕ ਉਦੋਂ ਮੁੱਕਣਗੇ ਜਦੋਂ ਜ਼ਿੰਦਗੀ ਮੁੱਕ ਜਾਏਗੀ। ਜ਼ਿੰਦਗੀ ਨੇ ਮੈਨੂੰ ਰੋਜ਼ ਹੀ ਕੁਛ ਨਾ ਕੁਛ ਨਵਾਂ ਸਿਖਾਉਣਾ ਹੈਗਾ ਏ। ਤੇ ਮੈਂ ਜ਼ਿੰਦਗੀ ਦਾ ਇਸ ਗੱਲ ਲਈ ਧੰਨਵਾਦ ਕਰਦੀ ਹਾਂ ਕਿ ਮੈਨੂੰ ਇੰਨੀ ਜ਼ਿਆਦਾ ਮੇਰੇ ਮੋਢੇ ਦੇ ਉੱਪਰ ਜਿਹੜੀਆਂ ਨੇ ਜ਼ਿੰਮੇਵਾਰੀਆਂ ਪਾਈਆਂ ਕਿ ਮੈਂ ਅੱਜ ਜ਼ਿੰਦਗੀ ਦੇ ਸਬਕ ਜਿਹੜੇ ਨੇ ਉਹ ਸਿਖਾਉਣ ਜੋਗੀ ਹੋਈ ਹਾਂ ਤੇ ਕੁਛ ਬੋਲਣ ਜੋਗੀ ਹੋਈ ਹਾਂ। So thank you so much ਜ਼ਿੰਦਗੀ ਦਾ, ਜ਼ਿੰਦਗੀ ਦੀਆਂ ਮੁਸੀਬਤਾਂ ਦਾ। ਤੇ ਤੁਸੀਂ ਵੀ ਇਦਾਂ ਹੀ thank you ਕਰਿਆ ਕਰੋ, ਕਿਉਂਕਿ ਇਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਉਣਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਚੇਤੇ ਹੋਵੇ, ਤੁਹਾਡੇ ਦਾਦੇ ਪੜਦਾਦੇ ਵੀ ਤੁਹਾਨੂੰ ਦੱਸਦੇ ਹੁੰਦੇ ਹੋਣੇ ਨੇ ਵੀ ਉਦੋਂ ਆਹ ਸਮਾਂ ਸੀ, ਉਦੋਂ ਅਸੀਂ ਇੰਜ ਕਰਦੇ ਹੁੰਦੇ ਸਾਂ, ਪਰ ਉੱਥੋਂ ਅਸੀਂ ਸਿੱਖਿਆ ਬੜਾ, ਉੱਥੋਂ ਅਸੀਂ ਆਹ ਚੀਜ਼ ਬੜੀ ਸਿੱਖੀ। ਤਾਂ ਹਮੇਸ਼ਾ ਮਾੜਾ, ਕਹਿੰਦੇ ਮਾੜਾ ਸਮਾਂ ਆਇਆ ਹੀ ਕਾਹਦਾ ਜੇ ਉਹਦੇ ਤੋਂ ਅਸੀਂ ਕੁਛ ਸਿੱਖਿਆ ਹੀ ਨਾ। ਸੋ ਮੈਨੂੰ ਮਾੜੇ ਸਮੇਂ ਨੇ ਬਹੁਤ ਕੁਛ ਸਿਖਾਇਆ ਹੈਗਾ ਏ ਤੇ ਮੈਂ ਉਸ ਮਾੜੇ ਸਮੇਂ ਦਾ ਵੀ ਧੰਨਵਾਦ ਕਰਦੀ ਹਾਂ। So thank you so much sabak zindgi de ਨਾਲ ਜੁੜਨ ਲਈ। ਉਮੀਦ ਕਰਦੀ ਹਾਂ ਬਾਈ ਜੀ ਨੂੰ ਵੀ ਜਵਾਬ ਮਿਲ ਗਿਆ ਹੋਣਾ ਏ। ਤੇ ਮਿਹਨਤ ਦੇ ਨਾਲ, ਹਿੰਮਤ ਦੇ ਨਾਲ, ਸਬਰ ਦੇ ਨਾਲ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰੀ ਜਾਈਏ। ਤੇ ਜਿਹੜਾ ਸਬਰ ਆ, ਉਹ ਹੌਲੀ ਹੌਲੀ ਹੀ ਆਉਂਦਾ ਹੁੰਦਾ ਹੈ, ਸਮੇਂ ਦੇ ਨਾਲ ਹੀ ਆਉਂਦਾ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਸਾਈਮਲਟੇਨੀਅਸਲੀ ਹੀ ਚੱਲਦੀਆਂ ਹੁੰਦੀਆਂ ਨੇ ਤੇ ਹਿੰਮਤ ਤੇ ਮਿਹਨਤ ਕਦੀ ਨਹੀਂ ਛੱਡਣੀ ਹੈਗੀ। So thank you so much sabak zindgi de ਨਾਲ ਜੁੜਨ ਲਈ। Thank you ਜੀ, ਸਤਿ ਸ਼੍ਰੀ ਅਕਾਲ, ਟੇਕ ਕੇਅਰ, ਰੱਬ ਰਾਖਾ।